ਇੱਕ ਕਾਨੂੰਨ ਦੇ ਨਾਲ ਕਿੱਦਾਂ ਭਵਿੱਖ ਬਦਲ ਸਕਦਾ ਹੈ ਪੰਜਾਬ ਦਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ।
ਇੱਕ ਕਾਨੂੰਨ ਜੇ ਪੰਜਾਬ ਸਰਕਾਰ ਬਦਲ ਦਵੇ ਤਾਂ ਪੰਜਾਬ ਦਾ ਆਉਣ ਵਾਲਾ ਭਵਿੱਖ ਬਦਲ ਸਕਦਾ ਹੈ। ਇਹ ਕਾਨੂੰਨ ਹੈਗਾ ਸਿੱਖਿਆ ਵਿਭਾਗ ਦੇ ਰਿਲੇਟਡ। ਜੇ ਸਿੱਖਿਆ ਵਿਭਾਗ ਦੇ ਵਿੱਚ ਜਿੰਨੀਆਂ ਵੀ ਨੌਕਰੀਆਂ ਹੈਗੀਆਂ, ਜੇ ਉਹਨਾਂ ਤੇ ਕਾਨੂੰਨ ਲੱਗ ਜੇ ਕਿ ਬਈ ਇਹ ਨੌਕਰੀ ਤੁਹਾਨੂੰ ਤਾਂ ਹੀ ਮਿਲਣੀ ਹੈ, ਤਾਂ ਹੀ ਤੁਸੀਂ ਇਸ ਨੌਕਰੀ ਤੇ ਰਹਿ ਸਕਦੇ ਹੋ ਜੇ ਤੁਹਾਡੇ ਆਪਦੇ ਬੱਚੇ ਸਰਕਾਰੀ ਸਕੂਲਾਂ 'ਚ ਤੇ ਸਰਕਾਰੀ ਸੰਸਥਾਵਾਂ 'ਚ ਪੜ੍ਹਨਗੇ, ਨਹੀਂ ਤਾਂ ਇਹ ਨੌਕਰੀ ਤੁਹਾਨੂੰ ਨਹੀਂ ਮਿਲਣੀ। ਆਟੋਮੈਟਿਕਲੀ ਸਾਰਾ ਐਜੂਕੇਸ਼ਨ ਸਿਸਟਮ ਚੇਂਜ ਹੋ ਜਾਊਗਾ, ਅਫਸਰ ਵੀ ਦਲੀਲ ਨਾਲ ਕੰਮ ਕਰਨਾ ਸ਼ੁਰੂ ਕਰ ਦੇਣਗੇ, ਕਰਪਸ਼ਨ ਵੀ ਖਤਮ ਹੋ ਜੂ, ਟੀਚਰ ਵੀ ਆਪਣੀ ਦਲੀਲ ਨਾਲ ਪੜ੍ਹਾਉਣਾ ਸ਼ੁਰੂ ਕਰ ਦੇਣਗੇ, ਟਾਈਮ ਤੇ ਆਉਣ ਲੱਗ ਜਾਣਗੇ, ਕਿਉਂਕਿ ਉਹਨਾਂ ਨੂੰ ਪਤਾ ਹੋਊਗਾ ਸਾਡੇ ਆਪਦੇ ਬੱਚਿਆਂ ਦਾ ਭਵਿੱਖ ਵੀ ਇਸੇ ਚੀਜ਼ ਦੇ ਰਿਲੇਟਡ ਆ। ਸਕੂਲਾਂ 'ਚ ਮੈਂ ਸਰਕਾਰੀ 'ਚ ਜਾਂਦਾ, ਮੈਂ ਦੇਖਦਾ ਟੀਚਰ ਉੱਥੇ ਪੜ੍ਹਾ ਰਹੇ ਹੁੰਦੇ, ਉਹਨਾਂ ਦੇ ਆਪਣੇ ਬੱਚੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਪੜ੍ਹ ਰਹੇ ਹੁੰਦੇ ਆ। ਹਮੇਸ਼ਾ ਇਹ ਗੱਲ ਹੁੰਦੀ ਹੈ। ਕਿਉਂ ਹੁੰਦੀ ਹੈ? ਕਿਉਂਕਿ ਉਹਨਾਂ ਨੂੰ ਐਂ ਹੁੰਦਾ ਕਿ ਇੱਥੇ ਸਾਡੇ ਨਾਲ ਦੇ ਟੀਚਰ ਨੇ ਚੰਗਾ ਪੜ੍ਹਾਉਣਾ ਨੇ, ਅਸੀਂ ਤਾਂ ਆਪਦੇ ਬੱਚੇ ਨੂੰ ਆਪਦੀ ਕਲਾਸ 'ਚ ਪੜ੍ਹਾ ਦਾਂਗੇ, ਪਰ ਨਾਲ ਦਾ ਟੀਚਰ ਨੂੰ ਕੌਣ ਕਹੂਗਾ, ਕਿਉਂਕਿ ਉਹ ਵੀ ਸਰਕਾਰੀ ਨੌਕਰੀ ਤੇ ਆ, ਹਰ ਬੰਦੇ ਦਾ ਇੱਕ ਅਹੁਦਾ ਵਾ। ਪਰ ਜੇ ਕਾਨੂੰਨ ਹੀ ਲਾਗੂ ਹੋ ਜੇ ਕਿ ਸਾਰੇ ਟੀਚਰਸ ਦੇ ਬੱਚੇ, ਸਾਰੇ ਇਸ ਸਿੱਖਿਆ ਵਿਭਾਗ ਦੇ ਅਫਸਰਾਂ ਦੇ ਬੱਚੇ ਉਹ ਸਰਕਾਰੀ ਸਕੂਲਾਂ 'ਚ ਹੀ ਪੜ੍ਹਨਗੇ, ਤਾਂ ਆਟੋਮੈਟਿਕਲੀ ਸਿਸਟਮ ਬਦਲ ਜਾਊਗਾ, ਕੁਆਲਿਟੀ ਵਧਜੂਗੀ ਪੜ੍ਹਾਉਣ ਦੀ, ਕੁਆਲਿਟੀ ਵਧਜੂਗੀ ਅਫਸਰਾਂ ਦੇ ਕੰਮ ਕਰਨ ਦੀ, ਕੁਆਲਿਟੀ ਵਧਜੂਗੀ ਹਰ ਉਸ ਚੀਜ਼ ਦੀ ਜੋ ਸਿੱਖਿਆ ਵਿਭਾਗ ਦੇ ਰਿਲੇਟਡ ਆ। ਜ਼ਰੂਰ ਇਸ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਇਹ ਵੀਡੀਓ ਸਰਕਾਰ ਤੱਕ ਪਹੁੰਚੇ। ਜੇ ਇਹ ਕਾਨੂੰਨ ਲਾਗੂ ਹੋ ਸਕਦਾ ਤਾਂ ਇਹ ਕਾਨੂੰਨ ਜ਼ਰੂਰ ਲਾਗੂ ਹੋਵੇ। ਤੁਹਾਡੇ ਕੀ ਵਿਚਾਰ ਨੇ, ਕਮੈਂਟਾਂ 'ਚ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ।